ਅੱਧੀ ਰਾਤ ਨੂੰ ਉੱਠ ਉੱਠ ਕੇ ਅਸੀਂ ਤਾਰੇ ਗਿਣਦੇ ਰਹਿੰਦੇ ਆਂ, ਪੈਰ ਪੈਰ ਤੇ ਲਾਏ ਤੂੰ ਜੋ ਲਾਰੇ ਗਿਣਦੇ ਰਹਿੰਦੇ ਆਂ। ਤੇ ਦਿਲ ਦੇ ਵੱਟੇ ਦੇ ਗਏ ਸਾਨੂੰ ਕੱਚ ਜਿਹਾ, ਉਹ ਜ਼ਿੰਦਗੀ ਵਿੱਚ ਆਏ ਠੱਗ ਵਣਜਾਰੇ ਗਿਣਦੇ ਰਹਿੰਦੇ ਆਂ। ਉਹਦੇ ਘਰ ਦੀਆਂ ਕੰਧਾਂ ਵੀ ਤਾਂ ਪੱਥਰਾਂ ਵਰਗੀਆਂ ਨੇ, ਅਸੀਂ ਤਾਂ ਆਪਣੇ ਕੱਚੇ ਘਰ ਦੇ ਢਾਰੇ ਗਿਣਦੇ ਰਹਿੰਦੇ ਆਂ। ਤੇ ਯਾਦ ਤੇਰੀ ਦਾ ਜਦ ਵੀ ਬੁੱਲ੍ਹਾ ਆਉਂਦਾ ਏ, ਅੱਖਾਂ ਵਿੱਚੋਂ ਡਿੱਗਦੇ ਹੰਝੂ ਖਾਰੇ ਗਿਣਦੇ ਰਹਿੰਦੇ ਆਂ। ਤੇ ਚਿੱਟੀ ਰਾਤ ਨੂੰ ਪੈਂਦੇ ਨੇ ਜੋ ਸੁਪਨੇ ਵਿੱਚ ਆ ਕੇ, ਅਜੇ ਵੀ ਤੇਰੇ ਕੋਕੇ ਦੇ ਚਮਕਾਰੇ ਗਿਣਦੇ ਰਹਿੰਦੇ ਆਂ। ਤੇ ਰੱਬ ਜਦੋਂ ਵੀ ਆਇਆ, ਕੁੱਲੀਆਂ ਵਿੱਚ ਆਇਆ, ਅਸੀਂ ਤਾਂ ਐਵੇਂ ਉੱਚੇ ਯਾਰ ਚੁਬਾਰੇ ਗਿਣਦੇ ਰਹਿੰਦੇ ਆਂ। ਤੇ ਗ਼ੁਲਾਮੀ ਵਾਲਿਆ ਜ਼ਿੰਦਗੀ ਭਾਵੇਂ ਬੀਤ ਹੀ ਜਾਣੀ ਏ, ਉਹਦੇ ਨਾਲ ਬਿਤਾਏ ਪਲ ਉਹ ਸਾਰੇ ਗਿਣਦੇ ਰਹਿੰਦੇ ਆਂ। ਉਹਦੇ ਨਾਲ ਬਿਤਾਏ ਪਲ ਉਹ ਸਾਰੇ ਗਿਣਦੇ ਰਹਿੰਦੇ ਆਂ।